ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਹੈਗਾ। ਤੁਹਾਨੂੰ ਪਤਾ ਹੀ ਆ, ਜਿਵੇਂ ਦੋਵੇਂ ਮੋਰਚੇ 13 ਫਰਵਰੀ ਤੋਂ ਚੱਲ ਰਹੇ ਹੈਗੇ ਆ ਔਰ ਲਗਭਗ ਇਸ ਵੇਲੇ 200 ਮੇਰੇ ਖਿਆਲ 86 87 ਦਿਨ ਚ ਆਪਾਂ ਪਹੁੰਚ ਚੁੱਕੇ ਆ। ਔਰ ਜਿਵੇਂ ਅੱਜ ਪੂਰੀ ਦੁਨੀਆ 'ਚ, ਦੇਸ਼ 'ਚ, ਪੰਜਾਬ 'ਚ ਪਤਾ ਸੀਗਾ ਵੀ ਦੋ ਜਿਹੜੇ ਐਲਾਨ ਹੋਏ ਆ, ਇੱਕ ਐਲਾਨ ਸੀਗਾ ਵੀ ਅੱਜ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬਹਿਣਗੇ ਔਰ ਦੂਸਰਾ ਅਸੀਂ ਜਿਹੜਾ ਵਾ ਉਹਨਾਂ ਦੇ 10 ਦਿਨਾਂ ਬਾਅਦ ਜੇ ਸਰਕਾਰ ਗੱਲ ਨਹੀਂ ਸੁਣਦੀ ਹੈਗੀ ਤਾਂ ਜਥਿਆਂ ਦੇ ਰੂਪ ਵਿੱਚ ਦਿੱਲੀ ਕੂਚ ਕਰਾਂਗੇ। ਇਹ ਦੋ ਵੱਡੇ ਐਲਾਨ ਹੋਏ ਸੀਗੇ। ਔਰ ਇਹਤੋਂ ਜਿਹੜੀ ਇਨਫੋਰਮੇਸ਼ਨ ਮਿਲ ਰਹੀ ਆ ਵੀ ਰਾਤ ਜੁਆਇੰਟ ਆਪਰੇਸ਼ਨ ਜਿਹੜਾ ਪੰਜਾਬ, ਹਰਿਆਣਾ, ਕੇਂਦਰ ਸਰਕਾਰ ਕਰਕੇ ਜਿਹੜੀ ਟਰਾਲੀ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸਾਹਿਬ ਬੈਠੇ ਸੀ, ਉਹ ਟਰਾਲੀ ਨੂੰ ਕੱਟ ਵੱਢ ਕੇ ਉਹਦੇ ਵਿੱਚੋਂ ਜਿਹੜਾ ਵਾ ਉਹਨਾਂ ਨੂੰ ਚੱਕ ਕੇ ਰਾਤ 2:45, 3 ਜਾਂ 2:30 ਵਜੇ ਦੇ ਵਿੱਚ ਵਿੱਚ ਉਹਨਾਂ ਨੂੰ ਲੈ ਕੇ ਗਏ ਆ। ਔਰ ਤੁਸੀਂ ਦੇਖ ਲਓ ਹੁਣ ਕਿਸ ਕਿਸਮ ਦਾ ਜ਼ਬਰ ਆ ਵੀ ਇੱਕ ਬੰਨੇ ਤਾਂ ਇਲਜ਼ਾਮ ਸਾਡੇ ਤੇ ਇਹ ਲਾਉਂਦੇ ਸੀਗੇ ਵੀ ਇਹ ਜੀ ਇਹਨਾਂ ਕੋਲ ਮੋਡੀਫਾਈਡ ਟਰੈਕਟਰ ਆ ਜੀ, ਹਥਿਆਰ ਆ ਜੀ, ਪੋਕਲੈਨਾਂ ਜੀ, ਜਾਣੀ ਹਿੰਸਾ ਕਰਨ ਦੇ ਵੀ ਇਲਜ਼ਾਮ ਇਹ ਲਾਉਂਦੇ ਸੀ। ਆਹ ਹਿੰਸਾ ਕਿਹਨੇ ਕੀਤੀ ਆ? ਔਰ ਇਹ ਪੰਜਾਬ ਸਰਕਾਰ ਦੀ ਸੀਆਈਡੀ, ਉਹਨਾਂ ਦੀ ਸਹਿਯੋਗ ਤੋਂ ਬਗੈਰ ਸੰਭਵ ਨਹੀਂ ਹੈਗਾ ਜੋ ਕੀਤਾ ਗਿਆ। ਤੇ ਅਜੇ ਤੱਕ ਇਹ ਵੀ ਇਨਫੋਰਮੇਸ਼ਨ ਨਹੀਂ ਹੈਗੀ ਵੀ ਉਹਨਾਂ ਨੂੰ ਖੜਿਆ ਕਿੱਥੇ ਗਿਆ ਵਾ। ਸੋ ਇਹ ਤਾਂ ਇਹ ਕਿਸੇ ਕਾਨੂੰਨ 'ਚ ਨਹੀਂ ਆਉਂਦਾ ਵੀ ਕੋਈ ਬੰਦੇ ਤੇ ਕੋਈ ਇਲਜ਼ਾਮ ਨਹੀਂ ਹੈਗੇ, ਉਹਨੂੰ ਜਦੋਂ ਮਰਜ਼ੀ ਫੋਰਸ ਆਵੇ, ਰਾਤ ਚੁੱਕ ਕੇ ਲੈ ਜਾਵੇ। ਇਸ ਕਰਕੇ ਪਹਿਲੀ ਤੇ ਗੱਲ ਹੈਗੀ ਆ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਘਰ ਤੱਕ, ਪੰਜਾਬੀਆਂ ਤੱਕ, ਪੂਰੇ ਦੁਨੀਆ ਦੇਸ਼ ਤੱਕ ਇਹ ਵਾਇਰਲ ਹੋਵੇ ਵੀ ਲੋਕਾਂ ਤੱਕ ਗੱਲ ਚਲੀ ਜਾਵੇ। ਤੁਹਾਨੂੰ ਪਤਾ ਹੀ ਆ ਵੀ ਜਿੱਡਾ ਵੱਡਾ ਇਹ ਮੋਰਚਾ ਹੈਗਾ ਵਾ। ਔਰ ਦੂਸਰਾ ਇਹਦੇ ਨਾਲ ਦੀ ਨਾਲ ਜਿੰਨੀ ਜਲਦੀ ਹੋ ਸਕੇ ਬਾਰਡਰਾਂ ਵੱਲ ਨੂੰ ਕੂਚ ਕਰੋ, ਠੀਕ ਹੈ ਜੀ। ਆਮ ਜਨਤਾ ਪੰਜਾਬੀਆਂ ਨੂੰ ਬੇਨਤੀ ਆ। ਦੂਸਰਾ ਖਨੌਰੀ ਬਾਰਡਰ ਤੇ ਪ੍ਰੋਗਰਾਮ ਹੈਗਾ, ਬਿਲਕੁਲ ਹੋਊਗਾ, ਘਬਰਾਉਣਾ ਨਹੀਂ ਹੈਗਾ, ਘਬਰਾਹਟ 'ਚ ਨਹੀਂ ਆਉਣਾ, ਭੜਕਾਹਟ 'ਚ ਨਹੀਂ ਆਉਣਾ। ਤੇ ਖਨੌਰੀ ਬਾਰਡਰ ਦੇ ਨੇੜੇ ਨੇੜੇ ਜਿੰਨੇ ਵੀ ਪਿੰਡ ਨੇ, ਉਹ ਜਿੰਨੀ ਜਲਦੀ ਹੋ ਸਕਦੇ ਖਨੌਰੀ ਬਾਰਡਰ ਤੇ ਪਹੁੰਚਣ। ਸਾਰੇ ਬਾਰਡਰਾਂ ਤੇ, ਇੱਥੇ ਵੀ ਸ਼ੰਭੂ ਬਾਰਡਰ ਤੇ ਜਿਹੜੇ ਵੀ ਆਸੇ-ਪਾਸੇ ਦੇ ਸਾਡੇ ਪਿੰਡ ਨੇ, ਸਾਰਿਆਂ ਨੂੰ ਬੇਨਤੀ ਆ, ਆਪਣੀਆਂ ਹਾਜ਼ਰੀਆਂ ਪੱਕੀਆਂ ਕਰੋ। ਇਸ ਕਰਕੇ ਆ ਵੀ ਸਰਕਾਰ ਦਾ ਚਿਹਰਾ ਨੰਗਾ ਕਰਨਾ ਸੀ, ਹੋ ਗਿਆ, ਕੋਈ ਗੱਲ ਨਹੀਂ। ਸਰਕਾਰਾਂ ਐਂ ਜ਼ਬਰ ਕਰਦੀਆਂ ਹੁੰਦੀਆਂ, ਕਿਉਂਕਿ ਸਾਡੀਆਂ ਮੰਗਾਂ ਛੋਟੀਆਂ ਮੰਗਾਂ ਨਹੀਂ ਹੈਗੀਆਂ। ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਲੈਣਾ ਵਾ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ੀ ਮਾਫੀ ਦਾ ਸਵਾਲ ਆ, ਬਿਜਲੀ ਬਿੱਲ ਜਿਹੜਾ ਪ੍ਰਾਈਵੇਟੇਸ਼ਨ ਕਰਨਾ ਸੀ, ਉਹ ਛੋਟਾ ਮਸਲਾ ਨਹੀਂ ਹੈ। ਇਹ ਕੌਮਾਂਤਰੀ ਸਮਝੌਤੇ ਨਾਲ ਟਕਰਾਉਂਦੇ ਹੈਗੇ ਆ। ਤੇ ਇਹ ਸਰਕਾਰਾਂ ਜ਼ਬਰ ਪਹਿਲੇ ਦਿਨੋਂ ਕਰਦੀਆਂ ਆਈਆਂ। ਅਸੀਂ ਦੱਸਣਾ ਵੀ ਚਾਹੁੰਦੇ ਆ ਵੀ ਸਰਕਾਰਾਂ ਕੋਲੇ ਡਰਨ ਵਾਲੇ ਨਹੀਂ।
ਇਹਦੇ ਨਾਲ ਘਬਰਾ ਨਹੀਂ ਜਾਣਾ ਅਸੀਂ। ਔਰ ਤੁਸੀਂ ਦੇਖ ਲਓ ਪੰਜਾਬ ਸਰਕਾਰ ਕੀ ਕਰ ਰਹੀ ਹੈਗੀ ਆ, ਜਿਹੜੀ ਕਹਿੰਦੀ ਸੀ ਅਸੀਂ ਕਿਸਾਨਾਂ ਦੇ ਨਾਲ ਆ। ਇਸ ਕਰਕੇ ਤੁਰੰਤ ਉਹਦੀ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿੱਥੇ ਨੇ, ਉਹਨਾਂ ਨੂੰ ਰਿਹਾ ਕਰੋ, ਮੋਰਚੇ 'ਚ ਵਾਪਸ ਲੈ ਕੇ ਆਓ। ਕੀ ਉਹਨਾਂ ਤੇ ਇਲਜ਼ਾਮ ਹੈ, ਇਹ ਦੱਸੋ। ਇਹ ਮਾਨਵ ਅਧਿਕਾਰਾਂ ਦੀ ਸ਼ਰੇਆਮ ਉਲੰਘਣਾ ਹੈਗੀ ਆ। ਇਸ ਕਰਕੇ ਇਹਦੇ ਰਿਜ਼ਲਟ ਆਉਣ ਵਾਲੇ ਸਮੇਂ ਸਪਸ਼ਟ ਕਰ ਦੇਣਾ ਚਾਹੁੰਦੇ ਭਗਵੰਤ ਮਾਨ ਜੀ, ਸੈਣੀ ਸਾਹਿਬ ਤੇ ਮੋਦੀ ਸਰਕਾਰ, ਇਹ ਠੀਕ ਨਹੀਂ ਨਿਕਲਣੇ ਹੈਗੇ। ਅਸੀਂ ਵੀ ਦੋਵੇਂ ਫੋਰਮ ਵਿਚਾਰ ਵਟਾਂਦਰਾ ਕਰਾਂਗੇ, ਇਸ ਕਿਸਮ ਦੀਆਂ ਪ੍ਰਸਥਿਤੀਆਂ ਨਾਲ ਕਿਵੇਂ ਨਿਬੜਨਾ ਵਾ ਆਉਣ ਵਾਲੇ ਸਮੇਂ 'ਚ, ਇਹ ਵੀ ਚਰਚਾ ਕਰਾਂਗੇ। ਇਸ ਕਰਕੇ ਪੰਜਾਬੀਓ, ਹੁਣ ਘਰ ਨਾ ਬੈਠੇ ਰਹੋ, ਘਰਾਂ 'ਚ ਬਹਿ ਕੇ ਗੁਜ਼ਾਰਾ ਨਹੀਂ ਹੋਣਾ, ਘਰਾਂ 'ਚ ਬਹਿ ਕੇ ਮਸਲੇ ਹੱਲ ਨਹੀਂ ਹੋਣੇ। ਘਰਾਂ 'ਚ ਬਹਿ ਕੇ ਜਿਵੇਂ ਅਸੀਂ ਝੋਨਾ ਸਾਡਾ ਮੰਡੀਆਂ 'ਚ ਰੁਲ ਗਿਆ, ਇਹ ਕਣਕ ਵੀ ਰੋਲਣਗੇ ਘਰਾਂ ਦੇ ਵਿੱਚ ਬੈਠਿਆਂ। ਇਸ ਕਰਕੇ ਜਿੰਨੀ ਜਲਦੀ ਹੋ ਸਕੇ ਟਰੈਕਟਰ ਟਰਾਲੀਆਂ ਦੇ ਮੂੰਹ ਮੋਰਚਾ ਵੱਲ ਨੂੰ ਕਰੋ, ਵੱਧ ਤੋਂ ਵੱਧ ਗਿਣਤੀ ਇੱਥੇ ਪਹੁੰਚੋ ਔਰ ਤਾਂ ਜੋ ਸਰਕਾਰ ਦਾ ਮੁਕਾਬਲਾ ਜਿਹੜਾ ਵਾ ਉਹ ਸਬਰ ਨਾਲ ਕਰੀਏ ਸਰਕਾਰ ਦੇ ਜ਼ਬਰ ਦਾ। ਇਸ ਕਰਕੇ ਸਾਰੇ ਜਥੇਬੰਦੀ ਵਰਕਰਾਂ ਨੂੰ ਬੇਨਤੀ ਆ ਵੀ ਜਿਵੇਂ ਤਿਆਰੀਆਂ ਚੱਲ ਰਹੀਆਂ, ਤਗੜੇ ਹੋ ਕੇ ਤਿਆਰੀਆਂ ਕਰੋ, ਤਗੜੇ ਹੋ ਕੇ ਤਿਆਰੀਆਂ ਵਿੱਚ ਜੁਟੇ ਰਹੋ ਔਰ ਜਿਵੇਂ ਜਿਵੇਂ ਪ੍ਰੋਗਰਾਮ ਦਿੱਤੇ ਆ ਉਹਨਾਂ ਪ੍ਰੋਗਰਾਮਾਂ ਤੇ ਆਪਣੀ ਗੱਲ ਕਰੋ। ਇਹ ਅੰਦੋਲਨ ਲਗਾਤਾਰ ਜਾਰੀ ਆ, ਲਗਾਤਾਰ ਜਾਰੀ ਰਹੂਗਾ ਔਰ ਜਿਹੜੇ ਫੈਸਲੇ ਆ ਉਹ ਹਰ ਹਾਲ ਵਿੱਚ ਅਸੀਂ ਲਾਗੂ ਕਰਾਂਗੇ। ਜਿਵੇਂ ਜਿਵੇਂ 10 ਦਿਨਾਂ ਬਾਅਦ ਇਧਰੋਂ ਜਥੇ ਜਾਣੇ, ਉਹ ਵੀ ਜਾਣਗੇ, ਵੱਡੇ ਲੀਡਰ ਉਹਨਾਂ ਦੀ ਅਗਵਾਈ ਕਰਨਗੇ ਔਰ ਖਨੌਰੀ ਤੇ ਵੀ ਪ੍ਰੋਗਰਾਮ ਕੰਟੀਨਿਊਟੀ ਰਹੂਗਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਅਸੀਂ ਲਗਾਤਾਰ ਇਹਨਾਂ ਚੀਜ਼ਾਂ ਨੂੰ ਗੌਰ ਨਾਲ ਦੇਖ ਰਹੇ, ਵਿਚਾਰ ਰਹੇ ਹਾਂ ਔਰ ਸਰਕਾਰਾਂ ਅਕਸਰ ਧੱਕੇਸ਼ਾਹੀਆਂ ਕਰਦੀਆਂ ਨੇ ਆਮ ਜਨਤਾ ਨਾਲ, ਕਿਸਾਨਾਂ ਮਜ਼ਦੂਰਾਂ ਨਾਲ, ਔਰ ਉਹਨਾਂ ਦੀ ਆਹ ਧੱਕੇਸ਼ਾਹੀ ਪੂਰੀ ਦੇਸ਼ ਦੁਨੀਆ ਵਿੱਚ ਜਾਊਗੀ। ਧੰਨਵਾਦ।